ਬੋਲੀਏ ਉਦਾਸੀਨਾਚਾਰਿਆ ਸ਼ਿਵ ਸਰੂਪ ਜਗਤ ਗੁਰੂ ਭਗਵਾਨ ਬਾਬਾ ਸ਼੍ਰੀ ਚੰਦਰ ਸਾਹਿਬ ਮਹਾਰਾਜ ਕੀ ਜੈ। ਸੋ ਗੁਰੂ ਪਿਆਰਿਓ, ਸੋ ਅੱਜ ਸਤਿਗੁਰਾਂ ਦੀ ਬੜੀ ਕਿਰਪਾ ਹੋਈ। ਸੋ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਮੇਰੇ ਅਤੀ ਸਤਿਕਾਰਯੋਗ ਪਰਮ ਪੂਜਯ ਪਰਮ ਬੰਦਨੀय ਪਰਮ ਆਸ਼ਰਨੀय ਮੇਰੇ ਵੱਡੇ ਗੁਰੂ ਭਾਈ ਸੰਤ ਸੁਆਮੀ ਸੁੱਧ ਮੁਨੀ ਜੀ ਮਹਾਰਾਜ ਚੂਹੜਚੱਕ ਵਾਲੇ। ਸੋ ਮਹਾਂਪੁਰਸ਼ਾਂ ਦੇ ਸਥਾਨ ਤੇ ਪਹੁੰਚ ਕੇ ਸੋ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਆਪ ਸੰਗਤਾਂ ਵੀ ਦਰਸ਼ਨ ਕਰੋ। ਸੋ ਆਓ ਮਹਾਰਾਜ ਜੀਆਂ ਤੋਂ ਭਗਵਾਨ ਜੀ ਦੀ ਉਪਮਾ ਵਿੱਚ, ਭਗਵਾਨ ਦੀ ਵਡਿਆਈ ਦੇ ਵਿੱਚ, ਤੇ ਆਪ ਸਭ ਨੂੰ ਪਤਾ ਹੀ ਹੈ ਕਿ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ, ਸੋ ਭਗਵਾਨ ਜੀ ਦੇ ਉਤਸਵ ਨੂੰ ਮੁੱਖ ਰੱਖਦੇ ਹੋਏ ਜੋ ਭਜਨ ਆ ਰਿਹਾ ਗੁਰੂ ਨਾਨਕ ਦੇ ਘਰ ਸ਼੍ਰੀ ਚੰਦ ਜਨਮੇ ਜਨਮ ਹੋ ਤੋ ਐਸਾ ਹੋ, ਸੋ 20 ਅਗਸਤ ਨੂੰ ਰਿਲੀਜ਼ ਹੋਣਾ। ਸੋ ਆਓ ਮਹਾਰਾਜ ਜੀ ਤੋਂ ਆਪਾਂ ਬਚਨ ਸੁਣੀਏ ਇਸ ਭਜਨ ਬਾਰੇ ਤੇ ਭਗਵਾਨ ਦੀ ਵਡਿਆਈ ਦੇ ਵਿੱਚ। ਸੋ ਮੱਥਾ ਟੇਕਦੇ ਹਾਂ ਮਹਾਰਾਜ ਜੀ।
ਮੱਥਾ ਟੇਕਦੇ ਮਹਾਰਾਜ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਜੈ।
ਜੈ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ, ਜਿਨ੍ਹਾਂ ਦਾ 531ਵਾਂ ਜਨਮ ਦਿਹਾੜਾ ਜੋ ਆ ਰਿਹਾ ਹੈ। ਆਪ ਸੰਗਤਾਂ ਨੂੰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਬੜੀ ਖੁਸ਼ੀ ਦੀ ਗੱਲ ਹੈ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਮਾਨ ਸੰਤ ਰੈਂਕ ਮੁਨੀ ਜੀ ਮਹਾਰਾਜ ਲੱਥਾਬੱਦੀ ਵਾਲੇ, ਜਿਨ੍ਹਾਂ ਨੇ ਭਗਵਾਨ ਦੇ ਪ੍ਰਤੀ ਬੜਾ ਪ੍ਰੇਮਮਈ ਭਜਨ ਜੋ ਗਾਇਨ ਕੀਤਾ ਹੈ, ਜੋ ਆਪ ਸਾਰੀ ਸੰਗਤ ਨੇ ਉਹਨੂੰ ਸਰਵਣ ਕਰਨਾ, ਸੁਣਨਾ ਤੇ ਅੱਗੇ ਸ਼ੇਅਰ ਕਰਨਾ, ਕਿਉਂਕਿ ਜਨਮ ਸਮੇਂ ਦੇ ਜੋ ਕੌਤਕ ਮਾਤਾ ਸੁਲੱਖਣਾ ਜੀਆਂ ਨੂੰ ਦਰਸ਼ਨ ਦਿੱਤੇ ਸ਼ਿਵਾ ਭਗਵਾਨ ਨੇ, ਉਹ ਕੌਤਕ ਆ ਜਿਹੜਾ, ਉਹ ਜਿਹੜੀ ਲੀਲਾ ਹੈਗੀ ਆ, ਉਹ ਹੀ ਗਾਇਨ ਕੀਤਾ ਹੈ ਸ੍ਰੀ ਮਾਨ ਸੰਤ ਬਾਬਾ ਰੈਂਕ ਮੁਨੀ ਜੀ ਮਹਾਰਾਜ ਜੀਆਂ ਨੇ। ਆਪ ਸਾਰੀ ਸੰਗਤ ਨੂੰ ਸਰਵਣ ਕਰਨਾ। 20 ਅਗਸਤ 2025 ਨੂੰ ਰਿਲੀਜ਼ ਹੋ ਰਹਾ ਹੈ। ਸਾਰੀ ਸੰਗਤ ਨੇ ਸਰਵਣ ਕਰਨਾ ਤੇ ਅੱਗੇ ਸ਼ੇਅਰ ਕਰਨਾ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਦੇ ਗ੍ਰਹਿ ਵਿੱਚ ਸੰਮਤ 1551 ਬਿਕਰਮੀ ਸੰਮਤ ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀਆਂ ਨੇ ਜਨਮ ਧਾਰਨ ਕੀਤਾ। ਦਿਨ ਸ਼ੁੱਕਰਵਾਰ, ਪੰਜ ਘੜੀਆਂ ਦਿਨ ਚੜ੍ਹੇ ਜਿਨ੍ਹਾਂ ਦਾ ਪ੍ਰਕਾਸ਼ ਹੋਇਆ ਹੈ। ਪ੍ਰਕਾਸ਼ ਜਿਸ ਤਰ੍ਹਾਂ ਕਿ ਮਹਾਂਪੁਰਖਾਂ ਨੇ ਗਾਇਨ ਕਰਕੇ ਦੱਸਿਆ ਹੈ, ਜਿਸ ਵਕਤ ਜਨਮ ਲਿਆ ਹੈ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਨੇ, ਤੇ ਮੁਖੜਾ ਉਹਦਾ ਇਦਾਂ ਸੀ ਜਿਸ ਤਰ੍ਹਾਂ ਕਿ ਬੇਬੇ ਨਾਨਕੀ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੂੰ ਦੱਸਿਆ ਵੀ ਮਹਾਰਾਜ, ਬੱਚੇ ਤਾਂ ਬਹੁਤ ਦੇਖੇ ਨੇ, ਪਰ ਐਸਾ ਬਾਲਕ ਕਿਤੇ ਨਹੀਂ ਦਿਸਿਆ। ਨੈਣ ਨੇ ਵੀ ਦੱਸਿਆ ਵੀ ਅੱਗੇ ਮੈਂ ਬਹੁਤ ਤਰ੍ਹਾਂ ਦੇ ਬਾਲਕ ਆ ਜੋ ਪੈਦਾ ਹੋਏ ਹਨ ਮੇਰੇ ਹੱਥਾਂ ਵਿੱਚ, ਪਰ ਐਸਾ ਬਾਲਕ ਕਿਤੇ ਨਹੀਂ ਦਿਸਿਆ ਹੈ। ਕਿਉਂਕਿ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਜਿਸ ਵਕਤ ਉਹ ਜਨਮ ਧਾਰਨ ਕੀਤਾ, ਉਸ ਵਕਤ ਮੁਖੜਾ ਐਦਾਂ ਸੀ ਵੀ ਜਿਸ ਤਰ੍ਹਾਂ ਕਿ ਪੂਰਨਮਾਸੀ ਦਾ ਚੰਦਰਮਾ ਹੁੰਦਾ, ਇਸ ਤਰ੍ਹਾਂ ਮੁਖੜਾ ਸੀਗਾ ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀ ਮਹਾਰਾਜ ਜੀਆਂ ਦਾ। ਤੇ ਇਸੇ ਕਰਕੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਦੱਸਿਆ, ਉਸ ਤਰ੍ਹਾਂ ਸਤਿਗੁਰਾਂ ਨੇ ਵੀ ਇਹੀ ਆਖਿਆ ਵੀ ਸਾਡੇ ਚੰਗੇ ਕਰਮਾਂ ਕਰਕੇ ਹੀ ਸ਼ਿਵਾਂ ਦੇ ਅਵਤਾਰ ਹੈ ਜੋ ਇਸ ਜਗਤ ਦੇ ਕਲਿਆਣ ਵਾਸਤੇ ਆਏ ਹਨ, ਇਸ ਜਗਤ ਨੂੰ ਤਾਰਨ ਵਾਸਤੇ ਆਏ ਹਨ, ਇਹਨਾਂ ਦਾ ਬੜਾ ਵੱਡਾ ਪੰਥ ਚੱਲੇਗਾ। ਉਸ ਤੋਂ ਉਪਰੰਤ ਜਦੋਂ ਇਹਨਾਂ ਨੇ ਇਸ ਤਰ੍ਹਾਂ ਸ਼ਬਦ ਆਖੇ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੇ, ਮਹਾਰਾਜ ਜੀਆਂ ਨੇ, ਤੇ ਬੇਬੇ ਨਾਨਕੀ ਜੀ ਮਾਤਾ ਜੀ ਉਦਾਸ ਹੋ ਗਏ। ਕਹਿਣ ਲੱਗੇ, ਮਹਾਰਾਜ ਅੱਗੇ ਤੁਸੀਂ ਉਦਾਸੀ ਧਾਰਦੇ ਹੋ, ਇਹ ਵੀ ਉਦਾਸੀ ਹੋ ਜਾਏਗਾ ਤੇ ਫਿਰ ਆਪਣੀ ਬੰਸ ਕਿੱਦਾਂ ਚੱਲੇਗੀ? ਫਿਰ ਉਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ ਵੀ ਇੱਕ ਹੋਰ ਬੇਟਾ ਪੈਦਾ ਹੋਵੇਗਾ ਜਿਨ੍ਹਾਂ ਦਾ ਨਾਮ ਲਖਮੀ ਚੰਦ ਸੀ, ਉਹਨਾਂ ਤੋਂ ਕਹਿੰਦੇ ਅੱਗੇ ਬੰਸ ਵਧੀ ਹੈ। ਤੇ ਆਪ ਜੀ ਭਲੀ ਪ੍ਰਕਾਰ ਸਾਰੇ ਹੀ ਜਾਣੂ ਹੋ, ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀਆਂ ਨੇ ਉਪਦੇਸ਼ ਸੰਸਾਰ ਦੇ ਵਿੱਚ ਦਿੱਤਾ ਤੇ ਤਪਦਿਆਂ ਹਿਰਦਿਆਂ ਨੂੰ ਠੰਡਾ ਕੀਤਾ। ਜਿਸ ਤਰ੍ਹਾਂ ਕਿ ਵੀ ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀਆਂ ਨੇ ਜਦ ਬਚਪਨ ਦੇ ਵਿੱਚ ਵੀ ਉਹਨਾਂ ਦਾ ਐਸਾ ਵਰਤਾਂਤ ਸੀ, ਦੂਸਰਿਆਂ ਬਾਲਕਾਂ ਵਾਂਗੂ ਨਹੀਂ ਹੱਸਦੇ ਖੇਡਦੇ ਸਨ, ਨਾ ਦੂਸਰਿਆਂ ਵਾਂਗੂ ਕਰਦੇ ਸਨ, ਇੱਕ ਲਿਵ ਲੀਨ ਪਰਮਾਤਮਾ ਦੇ ਵਿੱਚ ਆਪਣੇ ਆਪ ਦੇ ਵਿੱਚ ਲੀਨ ਰਹਿੰਦੇ ਸੀਗੇ। ਕਈ ਕਈ ਦਿਨ ਜਾ ਕੇ ਜੰਗਲ ਦੇ ਵਿੱਚ ਬੈਠ ਕੇ ਤਪ ਕਰਦੇ ਸੀ ਤੇ ਬੀਬੀ ਨਾਨਕੀ ਨੂੰ ਜਦੋਂ ਉਦਾਸ ਹੁੰਦੇ ਸੀ ਤਾਂ ਫਿਰ ਉਹਨਾਂ ਦੀ ਭਾਲ ਕਰਦੇ ਸੀ, ਖੋਜ ਕਰਦੇ ਸੀ। ਇੱਕ ਦਿਨ ਐਸਾ ਹੋਇਆ, ਹਫ਼ਤਾ ਹੋ ਗਿਆ ਮੁੜੇ ਹੀ ਨਾ, ਤੇ ਬੇਬੇ ਨਾਨਕੀ ਜੀ ਨੇ ਆਪਣੇ ਸੇਵਾਦਾਰਾਂ ਨੂੰ ਆਖਿਆ ਵੀ ਦੇਖੋ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਕਿੱਥੇ ਨੇ। ਕਹਿੰਦੇ ਵੀ ਉਹ ਇਦਾਂ ਦੇ ਬਿਰਤੀ ਵਾਲੇ ਹਨ ਵੀ ਕਿਤੇ ਇਕਾਂਤ ਸਥਾਨ ਦੇ ਵਿੱਚ ਜਾ ਕੇ ਭਜਨ ਬੰਦਗੀ ਕਰਦੇ ਹੋਣਗੇ, ਜੰਗਲ ਏਰੀਏ ਦੇ ਵਿੱਚ ਦੇਖੋ ਜਾ ਕੇ। ਜਦੋਂ ਜੰਗਲ ਦੇ ਵਿੱਚ ਗਏ, ਜਾ ਕੇ ਦੇਖਿਆ ਤੇ ਧੂੰਆਂ ਤਪ ਰਿਹਾ ਹੈ ਤੇ ਧੂੰਆਂ ਨਿਕਲ ਰਿਹਾ। ਉਹਨਾਂ ਨੇ ਆਖਿਆ ਵੀ ਭਗਵਾਨ ਸ੍ਰੀ ਚੰਦਰ ਮਹਾਰਾਜ ਇੱਥੇ ਹੋਣਗੇ, ਕਿਉਂਕਿ ਬੇਬੇ ਨਾਨਕੀ ਜੀ ਨੇ ਆਖਿਆ ਇਹ ਧੂੰਆਂ ਲਾ ਕੇ ਬੈਠੇ ਹੁੰਦੇ ਨੇ। ਜਦੋਂ ਉੱਥੇ ਗਏ ਤੇ ਚੁਫੇਰੇ ਦੇਖਿਆ ਜਾ ਕੇ ਦੂਰੋਂ ਜੰਗਲ ਦੇ ਵਿੱਚ ਹਾਥੀ ਬੈਠੇ ਹਨ, ਸ਼ੇਰ ਬੈਠੇ ਹਨ, ਚੀਤੇ ਬੈਠੇ ਹਨ, ਹੋਰ ਅਨੇਕਾਂ ਜਾਨਵਰ ਬੈਠੇ ਹਨ ਆਲੇ ਦੁਆਲੇ। ਕਿਉਂਕਿ ਉਹਨਾਂ ਦੇ ਦਰਸ਼ਨ ਕਰਕੇ, ਦੀਦਾਰ ਕਰਕੇ, ਇਹਨਾਂ ਦਾ ਜਿਹੜਾ ਸਨਮੁਖ ਬੈਠ ਕਰਕੇ ਤੇ ਉਹਨਾਂ ਦੇ ਮਨ ਇੰਨੇ ਸ਼ੁੱਧ ਹੋ ਗਏ ਨੇ, ਆਪਸ ਵਿੱਚ ਈਰਖਾ ਕਰਨੇ ਹੀ ਭੁੱਲ ਗਏ ਸਨ ਉਹ, ਕਿਉਂਕਿ ਮਾਸਾਹਾਰੀ ਜਾਨਵਰ ਹਨ। ਜਦੋਂ ਉਹਨਾਂ ਦਾ ਇਲਾਹੀ ਨੂਰ ਦੇ ਦਰਸ਼ਨ ਕੀਤੇ ਤਾਂ ਉਹ ਆਪਣੇ ਆਪ ਹੀ ਸੁੱਧ ਬੁੱਧ ਭੁੱਲ ਗਏ ਸਨ। ਉਹਨਾਂ ਨੇ ਦੇਖਿਆ ਜੇ ਹੁਣ ਅਸੀਂ ਕੋਲੇ ਜਾਵਾਂਗੇ ਤਾਂ ਸਾਨੂੰ ਇਹ ਨਾ ਹੋਵੇ ਨੁਕਸਾਨ ਕਰਨ, ਸਾਨੂੰ ਖਾ ਜਾਣ। ਉਹਨਾਂ ਨੇ ਦੂਰੋਂ ਹੀ ਖੜ੍ਹ ਕੇ ਬੇਨਤੀ ਕੀਤੀ, ਕਹਿੰਦੇ ਹੇ ਭਗਵਾਨ ਸ੍ਰੀ ਚੰਦਰ ਮਹਾਰਾਜ, ਬੇਬੇ ਨਾਨਕੀ ਜੀ ਆਪ ਜੀਆਂ ਨੂੰ ਯਾਦ ਕਰ ਰਹੇ ਹਨ, ਆਪ ਕਿਰਪਾ ਕਰੋ। ਜਦੋਂ ਅੰਤਰਜਾਮੀ ਘਟਾਂ ਘਟਾਂ ਦੇ ਜਾਣਨਹਾਰ ਜਦੋਂ ਉਹਨਾਂ ਦੇ ਪੁਕਾਰ ਸੁਣੀ ਤੇ ਉਸ ਵਕਤ ਇਸ਼ਾਰਾ ਕਰ ਦਿੱਤਾ, ਸਾਰੇ ਹੀ ਚੀਤੇ, ਸ਼ੇਰ ਆਦਿਕ, ਹਾਥੀ ਆਦਿਕ ਉਹ ਆਪਣੇ ਆਪਣੇ ਸਥਾਨਾਂ ਵੱਲ ਨੂੰ ਚਲੇ ਗਏ। ਜਦੋਂ ਸੰਗਤ ਨੇ ਆ ਕੇ, ਗੁਰਮੁਖਾਂ ਨੇ ਆ ਕੇ ਦੱਸਿਆ, ਅਹਿਲਕਾਰਾਂ ਨੇ ਵੀ ਮਹਾਰਾਜ ਬੇਬੇ ਨਾਨਕੀ ਯਾਦ ਕਰਦੇ ਹਨ, ਆਪ ਕਿਰਪਾ ਕਰੋ। ਉਸ ਵਕਤ ਉੱਠ ਕੇ ਉਹਨਾਂ ਦੇ ਨਾਲ ਚਲੇ ਗਏ। ਜਦੋਂ ਘਰੇ ਆਏ ਤੇ ਬੇਬੇ ਨਾਨਕੀ ਨੇ ਆਪਣੇ ਗਲਫੜੀ ਦੇ ਵਿੱਚ ਲੈ ਲਿਆ, ਬੜਾ ਪਿਆਰ ਕੀਤਾ ਤੇ ਕਹਿੰਦੇ ਤੁਸੀਂ ਇੱਦਾਂ ਨਾ ਜਾਇਆ ਕਰੋ, ਸਾਨੂੰ ਤੁਹਾਨੇ ਦਰਸ਼ਨ ਕੀਤੇ ਤੋਂ ਬਿਨਾਂ ਸਾਨੂੰ ਚੈਨ ਨਹੀਂ ਆਉਂਦੀ ਹੈ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਗੁਰੂ ਭਾਈ ਸੰਤ ਸੁਆਮੀ ਸੁੱਧ ਮੁਨੀ ਜੀ ਮਹਾਰਾਜ, ਮਿੱਠ ਬੋਲੜੇ ਨਿੱਘੇ ਸੁਭਾਅ ਦੇ ਮਾਲਕ, ਤਪੋ ਮੂਰਤੀ, ਜਿਨ੍ਹਾਂ ਨੇ ਆਪਣੇ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਭਗਵਾਨ ਦੀ ਬੜਾਈ ਦੇ ਵਿੱਚ, ਭਗਵਾਨ ਜੀ ਦੀ ਉਪਮਾ ਵਿੱਚ ਜੋ ਮਹਾਰਾਜ ਜੀ ਨੇ ਆਪ ਜੀ ਨੂੰ ਬਚਨ ਸੁਣਾਏ। ਸੋ ਗੁਰਮੁਖ ਪਿਆਰੋ, ਸਾਧੂ ਸੰਤ ਮਹਾਤਮਾ ਜਨ ਸਮਾਜ ਦੇ ਹਿੱਤ ਲਈ, ਸਮਾਜ ਦੇ ਕਲਿਆਣ ਲਈ ਉਹ ਆਪਣਾ ਜੀਵਨ ਲੇਖੇ ਲਾ ਦਿੰਦੇ ਨੇ। ਸੋ ਅੱਜ ਵੀ ਭਾਰਤ ਵਰਸ਼ ਦੇ ਵਿੱਚ ਸਾਡੇ ਉਦਾਸੀਨ ਸਾਧੂ ਜਨ, ਮਹਾਤਮਾ ਜਨ ਭਗਵਾਨ ਜੀ ਦਾ ਉਪਦੇਸ਼ ਚੇਤੁ ਨਗਰੀ ਤਾਰੂੰਗਾ ਅਲਖ ਪੁਰਖ ਸਿਮਰਨਾ, ਇਸ ਉਪਦੇਸ਼ ਨੂੰ ਮੁੱਖ ਰੱਖ ਕੇ ਜਨ ਕਲਿਆਣ ਹਿੱਤ ਲਈ, ਜਨ ਸੰਸਾਰ ਦੇ ਭਲੇ ਲਈ ਉਹ ਅਨੇਕਾਂ ਕਾਰਜ ਜੋ ਸਮਾਜ ਹਿੱਤ ਲਈ ਕਰ ਰਹੇ ਨੇ। ਸੋ ਮਹਾਂਪੁਰਸ਼ਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮਹਾਰਾਜ ਜੀ ਨੇ ਇਸ ਭਜਨ ਲਈ ਤੇ ਉਦਾਸੀਨ ਪੀਠ ਦੇ ਪ੍ਰਚਾਰ ਪ੍ਰਸਾਰ ਲਈ ਸਦਾ ਨੂੰ ਆਸ਼ੀਰਵਾਦ ਤੇ ਸਹਿਯੋਗ ਦਿੱਤਾ ਹੈ। ਸੋ ਮੈਂ ਦੁਬਾਰਾ ਫਿਰ ਮੇਰੇ ਮਹਾਂਪੁਰਸ਼ਾਂ ਦਾ ਅਤੀ ਸਤਿਕਾਰਯੋਗ ਸੰਤ ਸੁਆਮੀ ਸੁੱਧ ਮੁਨੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਬੋਲੀ ਜਗਤ ਗੁਰੂ
ਸ੍ਰੀ ਚੰਦਰ ਭਗਵਾਨ ਕੀ ਜੈ।
ਸਿੱਧ ਸਮਾਧੀਆਂ ਵਾਲੇ ਮਹਾਂਪੁਰਖੋਂ
ਕੀ ਜੈ।